ਆਖਿਰ ਦੁੱਖ ਦੀ ਘੜੀ ਵਿੱਚ ਭਰਾ ਹੀ ਭਰਾ ਦੇ ਕੰਮ ਆਇਆ ਤੇ ਵੱਡੇ ਭਰਾ ਮੁਕੇਸ਼ ਅੰਬਾਨੀ ਨੇ ਆਪਣੇ ਛੋਟੇ ਭਰਾ Anil Ambani ਨੂੰ ਜੇਲ੍ਹ ਜਾਣ ਤੋਂ ਬਚਾ ਲਿਆ। ਮੁਕੇਸ਼ ਅੰਬਾਨੀ ਨੇ ਛੋਟੇ ਭਰਾ ਅਨਿਲ ਨੂੰ ਸਹਾਰਾ ਦਿੱਤਾ ਤੇ ਐਰਿਕਸਨ ਦੇ ਸਾਢੇ ਪੰਜ ਸੌ ਕਰੋੜ ਰੁਪਏ ਬਕਾਇਆ ਰਾਸ਼ੀ ਦਾ ਭੁਗਤਾਨ ਕਰ ਦਿੱਤਾ। Anil Ambani ਨੇ ਵੀ ਆਪਣੇ ਭਰਾ ਤੇ ਭਾਬੀ ਦਾ ਸਹੀ ਸਮੇਂ ਤੇ ਮਦਦ ਕਰਨ ਲਈ ਧੰਨਵਾਦ ਕੀਤਾ। ਦਰਅਸਲ ਮਾਮਲਾ ਅਨਿਲ ਦੀ ਅਗਵਾਈ ਵਾਲੀ ਕੰਪਨੀ Reliance Communication ਦੇ ਦੂਰਸੰਚਾਰ ਉਪਕਰਨ ਬਣਾਉਣ ਵਾਲੀ ਸਵੀਡਨ ਕੰਪਨੀ ਐਰਿਕਸਨ ਦੇ ਕਰੀਬ ਸਾਢੇ ਪੰਜ ਸੌ ਕਰੋੜ ਰੁਪਏ ਦੇ ਬਕਾਏ ਦੇ ਨਿਪਟਾਰਾ ਕਰਨ ਨਾਲ ਜੁੜਿਆ ਹੈ। ਸੁਪਰੀਮ ਕੋਰਟ ਦੇ ਨਿਰਦੇਸ਼ਾਂ ਮੁਤਾਬਿਕ Anil Ambani ਨੇ ਮੰਗਲਵਾਰ ਤੱਕ ਬਕਾਇਆ ਚੁਕਾਉਣਾ ਸੀ ਤੇ ਨਹੀਂ ਚੁਕਾਉਣ ਤੇ ਉਹਨਾਂ ਨੂੰ ਕੋਰਟ ਦੀ ਅਵਮਾਨਨਾ ਦੇ ਮਾਮਲੇ 'ਚ ਜੇਲ੍ਹ ਜਾਣਾ ਪੈਂਦਾ। ਬਹਿਰਹਾਲ ਆਰਕੋਮ ਨੇ ਸੋਮਵਾਰ ਨੂੰ ਮਿਆਦ ਖਤਮ ਹੋਣ ਤੋਂ ਪਹਿਲਾਂ ਹੀ ਸਾਢੇ ਪੰਜ ਸੌ ਕਰੋੜ ਰੁਪਏ ਬਕਾਏ ਦਾ ਭੁਗਤਾਨ ਕਰ ਦਿੱਤਾ ਹੈ। Anil Ambani ਨੇ ਕਿਹਾ, ਮੈਂ ਆਪਣੇ ਵੱਡੇ ਭਰਾ ਮੁਕੇਸ਼ ਤੇ ਭਾਬੀ ਨੀਤਾ ਦਾ ਇਸ ਮੁਸ਼ਕਿਲ ਘੜੀ ਵਿੱਚ ਮੇਰੇ ਨਾਲ ਖੜੇ ਰਹਿਣ ਤੇ ਮਦਦ ਕਰਨ ਲਈ ਤਹਿ ਦਿਲ ਤੋਂ ਸ਼ੁਕਰੀਆ ਕਰਦਾ ਹਾਂ। ਸਮੇਂ ਤੇ ਮਦਦ ਕਰਕੇ ਉਹਨਾਂ ਨੇ ਪਰਿਵਾਰ ਦੇ ਮਜ਼ਬੂਤ ਰਿਸ਼ਤੇ ਤੇ ਪਰਿਵਾਰ ਦੇ ਮਹੱਤਵ ਨੂੰ ਦਰਸਾਇਆ। ਮੈਂ ਤੇ ਮੇਰਾ ਪਰਿਵਾਰ ਬਹੁਤ ਆਭਾਰੀ ਹਾਂ ਕਿ ਅਸੀਂ ਪੁਰਾਣੀ ਗੱਲਾਂ ਨੂੰ ਪਿੱਛੇ ਛੱਡ ਕੇ ਅੱਗੇ ਵਧ ਚੁੱਕੇ ਹਾਂ ਤੇ ਉਹਨਾਂ ਦੇ ਇਸ ਵਿਵਹਾਰ ਨੇ ਮੈਨੂੰ ਅੰਦਰੋਂ ਤੱਕ ਪ੍ਰਭਾਵਿਤ ਕੀਤਾ ਹੈ। ਐਰਿਕਸਨ ਨੂੰ ਭੁਗਤਾਨ ਕਰਨ ਤੋਂ ਬਾਅਦ ਆਰਕੋਮ ਨੇ reliance ਜੀਓ ਨਾਲ ਦੂਰਸੰਚਾਰ ਜਾਇਦਾਦ ਦੀ ਵਿਕਰੀ ਲਈ ਦਸੰਬਰ ਦੋ ਹਜ਼ਾਰ ਸਤਾਰਾਂ 'ਚ ਕੀਤਾ ਗਿਆ ਕਰਾਰ ਖਤਮ ਕਰਨ ਦਾ ਐਲਾਨ ਕੀਤਾ ਹੈ। ਇਹ ਸੌਦਾ ਸਤਾਰਾਂ ਹਜ਼ਾਰ ਕਰੋੜ ਰੁਪਏ ਦਾ ਸੀ। ਕਰੀਬ ਪੰਦਰਾਂ ਮਹੀਨੇ ਪਹਿਲਾਂ Anil Ambani ਨੇ Reliance Communication ਦੀ ਜਾਇਦਾਦ ਦੀ ਵਿਕਰੀ ਆਪਣੇ ਵੱਡੇ ਭਰਾ ਮੁਕੇਸ਼ ਅੰਬਾਨੀ ਦੀ ਕੰਪਨੀ ਨੂੰ ਕਰਨ ਦਾ ਕਰਾਰ ਕੀਤਾ ਸੀ। ਇੱਕ ਸਮਾਂ ਸੀ ਜਦੋਂ reliance ਭਾਰਤ ਦੀ ਦੂਜੀ ਵੱਡੀ ਟੈਲੀਕਮਿਊਨੀਕੇਸ਼ਨਸ ਕੰਪਨੀ ਸੀ, ਪਰ ਹੁਣ ਇਸ ਕੰਪਨੀ ਨੂੰ ਦੀਵਾਲੀਆ ਐਲਾਨ ਕਰਨ ਲਈ ਅਰਜ਼ੀ ਦੇਣੀ ਪਈ ਸੀ। Anil Ambani ਆਪਣੇ ਜੀਵਨ ਦੇ ਸਭ ਤੋਂ ਬੁਰੇ ਦੌਰ ਤੋਂ ਗੁਜ਼ਰ ਰਹੇ ਨੇ। ਮੋਦੀ ਸਰਕਾਰ ਦੇ ਫਰਾਂਸ ਤੋਂ ਲੜਾਕੂ ਜਹਾਜ਼ ਰਾਫੇਲ ਦੇ ਸੌਦੇ ਵਿੱਚ ਵੀ Anil Ambani ਮੁੱਖ ਵਿਰੋਧੀ ਪਾਰਟੀ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਦੇ ਨਿਸ਼ਾਨੇ ਤੇ ਨੇ। ਰਾਹੁਲ ਗਾਂਧੀ ਦਾ ਕਹਿਣਾ ਹੈ ਕਿ ਪੀਐਮ ਮੋਦੀ ਨੇ ਇਸ ਸੌਦੇ 'ਚ Anil Ambani ਨੂੰ ਫਾਇਦਾ ਪਹੁੰਚਾਇਆ, ਪਰ ਜੋ ਵੀ ਹੈ, ਦੁੱਖ ਦੀ ਘੜੀ ਵਿੱਚ ਮੁਕੇਸ਼ ਅੰਬਾਨੀ ਨੇ ਆਪਣੇ ਭਰਾ ਦੀ ਮਦਦ ਕਰਕੇ ਸਾਬਿਤ ਕਰ ਦਿੱਤਾ ਹੈ ਕਿ ਆਪਣੇ ਤਾਂ ਆਪਣੇ ਹੀ ਹੁੰਦੇ ਨੇ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।